ਇਹ ਉਹੀ ਖੂਹ ਆ ਜਿੱਥੇ ਨਿੱਕੇ ਹੁੰਦੇ ਆ ਚੜਿਆਂ ਦੇ ਵਿੱਚ ਇਦਾਂ ਛਾਲਾਂ ਮਾਰੀ ਦੀਆਂ ਸੀ, ਜਿੱਦਾਂ ਸਵਿਮਿੰਗ ਪੂਲ 'ਚ ਨਹੀਂ ਛਾਲਾਂ ਮਾਰਦੇ ਹੁੰਦੇ ਪਲੇਅਰ। ਤੇ ਇੱਥੇ ਮੰਜਾ ਡਾਹ ਕੇ ਗਰਮੀਆਂ ਦੀਆਂ ਛੁੱਟੀਆਂ 'ਚ ਬਾਂਟੇ ਖੇਡਣੇ, ਤਾਸ਼ ਖੇਡਣੀ, ਅੰਬ ਦੇ ਉੱਪਰ ਚੜ੍ਹ ਕੇ ਅੰਬ ਲਾਹੁਣੇ ਜਾਂ ਹਿਲਾਉਣੇ ਬੂਟੇ ਨੂੰ, ਅੰਬ ਝੜ ਜਾਣੇ ਪੱਕੇ ਪੱਕੇ। ਸਮਾਂ ਬਦਲ ਗਿਆ ਪਰ ਅੰਬ ਉੱਦਾਂ ਹੀ ਉੱਦਾਂ ਖੜ੍ਹਾ। ਪਰ ਫੇਰ ਵੀ ਇਹਦੇ ਵੱਲ ਦੇਖ ਕੇ ਰੂਹ ਖੁਸ਼ ਹੁੰਦੀ ਆ। ਸੁੱਕੇ ਵਾਹਣ ਜਿੰਨਾ ਵੀ ਪੱਟ ਕੇ ਛੱਡਾਂਗੇ, ਉਨਾ ਹੀ ਜ਼ਮੀਨ ਲਈ ਵਧੀਆ ਆ। ਇੱਕ ਤਾਂ ਜਿਹੜਾ ਡੀਲਾ ਡੂਲਾ ਹੁੰਦਾ, ਕੱਖ ਹੁੰਦਾ, ਉਹ ਸੁੱਕ ਜਾਂਦਾ। ਦੂਜਾ ਇਹਨਾਂ ਦਿਨਾਂ 'ਚ ਜਿਹੜੇ ਖੇਤ ਹੁੰਦੇ ਆਪਣੇ ਆਪ ਨੂੰ ਰਿਕਵਰ ਕਰਦੇ ਆ, ਧੁੱਪ ਪੈਂਦੀ ਆ ਸਿੱਧੀ ਇਹਨਾਂ 'ਚ। ਤੇ ਇਹਨਾਂ ਦਿਨਾਂ 'ਚ ਜਿੰਨਾ ਹੀ ਸੁੱਕੇ ਵਾਹਣਾਂ ਨੂੰ ਵਾਹੀਏ ਉਨਾ ਹੀ ਵਧੀਆ। ਤੇ ਜੇਠ ਦੀਆਂ ਲੂਆਂ ਵਗਦੀਆਂ ਹੁਣ, ਟੈਂਪਰੇਚਰ ਵੀ ਅੱਪ ਜਾ ਰਿਹਾ, ਬਟ ਜ਼ਮੀਨਾਂ ਲਈ, ਪੈਲੀਆਂ ਲਈ ਇਹ ਦਿਨ ਬਹੁਤ ਵਧੀਆ। ਇੱਧਰ ਆਪਾਂ ਦੋ ਕਿਆਰੇ ਬੀਜ ਤੇ ਬਾਜਰੇ ਦੇ, ਕਿਉਂਕਿ ਗਾਚਾ ਹੁਣ ਖਤਮ ਹੋ ਜਾਣਾ। ਤੇ ਉੱਧਰ ਸ਼ਿਵਦਾਸਪੁਰ ਵੀ ਬਾਜਰਾ ਬੀਜਿਆ, ਉਹ ਵੀ ਹੋ ਜਾਣਾ ਵੱਢਣ ਵਾਲਾ ਥੋੜ੍ਹੇ ਦਿਨਾਂ ਤੱਕ। ਤੇ ਇੱਧਰ ਵੀ ਰੌਣੀ ਕਰਕੇ ਬਾਅਦ ਚੋਂ ਬਾਜਰਾ ਬੀਜਾਂਗੇ। ਦੋ ਵਾਰੀ ਤਵੀਆਂ ਨਾਲ ਵਾਹਿਆ ਸੀ, ਹੁਣ ਟਿੱਲਰਾਂ ਨਾਲ ਵਾਹ ਤੇ ਆ, ਤੇ ਹੁਣ ਕੱਲ੍ਹ ਨੂੰ ਕਰਾਵਾਂਗੇ ਲੈਵਲ। ਕੋਈ ਅੱਗ ਨਹੀਂ ਲਾਈ, ਪੂਰਾ ਚਿੱਲ ਆ। ਹਵਾ ਵੀ ਵਗ ਰਹੀ ਆ ਤੇ ਮੀਂਹ ਵੀ ਪੈ ਰਿਹਾ।
ਵਿਗਤ ਚਰੈ ਧਰਤੀ ਆਪ ਗਵਾਇਆ। ਗੁਰਮੁਖ ਵਿਰਲੇ ਸੋਝੀ ਪਈ, ਤਿਨ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਆਇਆ। ਸਭ ਦੇ ਹੀ ਨਾ ਉਪਜੈ, ਸਭ ਦੇ ਮੇਲ ਮਿਲਾਇਆ। ਮਿਲ ਸਬਦੇ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਪੌੜੀ। ਸੋ ਹਰ ਪੁਰਖ ਅਗੰਮ ਹੈ, ਕੋ ਕਿਤ ਵਿਧ ਪਾਈਐ। ਤਿਸ ਰੂਪ ਨਰੇਗਾ ਦ੍ਰਿਸ਼ਟ ਕਾ ਜਨ ਕਿਉ ਧਿਆਈਐ। ਨਿਰੰਕਾਰ ਨਿਰੰਜਨ ਹਰ ਗੰਮ, ਕਿਆ ਕਹਿ ਗੁਣ ਗਾਈਐ। ਜਿਸ ਆਪ ਜਾਏ ਆਪ, ਸੋ ਹਰ ਮਾਰਗ ਪਾਈਐ। ਗੁਰ ਪੂਰੇ ਬੇਖਲਿਆ, ਗੁਰ ਸੇਵਾ ਪਾਈਐ। ਜਿਸ ਆਪ ਬੁਝਾਈ ਆਪ, ਸੋ ਹਰ ਮਾਰਗ ਪਾਈਐ। ਗੁਰ ਪੂਰੇ ਬੇਖਲਿਆ, ਗੁਰ ਸੇਵਾ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦਾ ਕਲਸ, ਜਦੋਂ ਹਵਾ ਵਗਦੀ ਆ ਤਾਂ ਬਹੁਤ ਸੋਹਣੀ ਆਵਾਜ਼ ਲੱਗਦੀ ਆ। ਆ ਕਲਸ ਦੀ ਖੜਖੜ ਦੀ ਆਵਾਜ਼ ਆ ਰਹੀ, ਬਹੁਤ ਸੋਹਣੀ ਲੱਗ ਰਹੀ। ਆਪਣਾ ਕਮਾਦ ਸੀਗਾ ਜੀ ਵੀਹਾਂ ਮਰਲਿਆਂ ਦਾ ਟੱਕ, ਤੇ ਅੱਜ ਉਹਦੀ ਬੁਣਾਈ ਕਰਦੇ ਆ। ਮੋਢਾ ਸੀ ਇਹੋ, ਤੇ ਇੱਕ ਪਰਲੀ ਮੋਟਰ ਤੇ ਆ ਵੀਹਾਂ ਮਰਲਿਆਂ ਦਾ ਟੱਕ, ਉਹ ਬੀਜਮਾ ਆ, ਤੇ ਇਹਨਾਂ ਦੀ ਬੁਣਾਈ ਕਰਦੇ ਆ ਅੱਜ। ਕੱਖ ਜ਼ਿਆਦਾ ਸੀਗਾ, ਦੋ ਵਾਰੀ ਫੇਰਤਾ, ਇੱਕ ਵਾਰੀ ਫੇਰ ਕੇ ਬਾਅਦ ਚੋਂ ਦੋਹਰੀ ਵਾਰੀ ਥੋੜ੍ਹਾ ਜਿਹਾ ਸਫਾਈ ਜਿਹੀ ਆ ਗਈ ਹੁਣ। ਤੇ ਰਾਤ ਦਾ ਮੀਂਹ ਨਾਲ ਪੱਠਿਆਂ ਨੂੰ ਸਾਹ ਵਗੈਰਾ ਆ ਗਿਆ, ਸੁੱਕਦੇ ਹੀ ਪੱਠੇ ਸਾਰੇ, ਤੇ ਦੋ ਕੁ ਦਿਨ ਲਈ ਸਾਹ ਆ ਗਿਆ ਪੱਠਿਆਂ ਪੁੱਠਿਆਂ ਨੂੰ, ਫਿਰ ਪਾਣੀ ਪੂਣੀ ਲੱਗ ਜੂਗਾ। ਤੇ ਦੋਹਰੀ ਵਾਰੀ ਫੇਰ ਤਾਂ ਹੁਣ ਚੰਗੀ ਸਫਾਈ ਆ ਗਈ ਆ, ਸੋਹਣਾ ਐ ਨਾ ਵਧੀਆ ਬਣਾਈ ਹੋ ਗਈ। ਉਹ ਕਹਿੰਦੇ ਹੁੰਦੇ ਨਾ ਕਿ ਦਾਦੇ ਦਾ ਅੰਬ ਲਾਇਆ ਤੇ ਗਾਂਹ ਪੋਤਾ ਖਾਂਦਾ ਹੁੰਦਾ। ਵਾਕਈ ਇਹ ਗੱਲ ਸਹੀ ਆ। ਸਾਡੀਆਂ ਮੋਟਰਾਂ ਦੇ ਵੀ ਜਿੰਨੇ ਵੀ ਅੰਬ ਆ, ਸਰਦਾਰ ਦਰਸ਼ਨ ਸਿੰਘ ਮਾਹਰ ਮੇਰੇ ਦਾਦਾ ਜੀ, ਸਾਰੇ ਉਹਨਾਂ ਨੇ ਲਾਏ ਤੇ ਹੁਣ ਅਸੀਂ ਖਾਂਦੇ ਹਾਂ। ਜਿੰਨੀਆਂ ਵੀ ਮੋਟਰਾਂ ਸਾਰੀਆਂ ਤੇ ਦੋ ਦੋ ਤਿੰਨ ਤਿੰਨ ਅੰਬ ਆ। ਮੈਂ ਤੁਹਾਨੂੰ ਮਿਰਚਾਂ ਦਿਖਾਉਣੇ ਆ, ਹਰੀਆਂ ਮਿਰਚਾਂ। ਤੇ ਜੰਨਤ ਹੀ ਬਣੀ ਪਈ ਆ। ਹਵਾ ਵਗ ਰਹੀ ਆ ਤੇ ਐ ਨਾ ਨਜ਼ਾਰੇ ਪੂਰੇ। ਕਮਾਦ ਦੀ ਬਣਾਈ ਕਰਕੇ ਹਟੇ ਆ। ਤੇ ਗੱਲ ਕਰਦੇ ਆ ਆਪਾਂ ਯਾਰੀ ਦੀ। ਆ ਆਪਣਾ ਜਿਗਰੀ ਤੇ ਹੌਸਲੇ ਦੀ ਗੱਲ ਹੁੰਦੀ ਆ। ਗੱਲ ਆਪਾਂ ਤਾਂ ਕਰਨ ਲੱਗੇ ਆ ਕਿ ਬੰਦਾ ਨਾਲ ਖੜਾ ਹੋਵੇ, ਹੌਸਲਾ ਕਿੰਨਾ। ਇੱਕ ਪਿਛਲੇ ਤੋਂ ਪਿਛਲੇ ਸਾਲ ਦੀ ਪੁਰਾਣੀ ਗੱਲ ਆ, ਕਮਾਦ ਉਸ ਸਾਲ ਹੀ ਆਪਾਂ ਖਤਮ ਕੀਤਾ ਕੰਮ ਉਹਦਾ, ਤੇ ਟਰਾਲੀ ਖੁੱਭ ਗਈ।
ਤੇ ਟਰੈਕਟਰ ਸਾਤੋਂ ਦੋ ਹੀ ਸੀਗੇ ਤੇ ਟਰਾਲੀ ਨਿਕਲੇ ਨਾ, ਤੇ ਸਾਨੂੰ ਕਿਹਾ ਯਾਰ ਕਈਆਂ ਨੇ ਕਿ ਕੋਈ ਨਹੀਂ, ਸਵੇਰ ਨੂੰ ਇੱਕ ਅੱਧਾ ਟਰੈਕਟਰ ਦੋ ਕੁ ਹੋਰ ਲਿਆ ਕੇ ਤਾਂ ਕੱਢ ਲਵਾਂਗੇ, ਪਰ ਨਹੀਂ, ਇਹ ਇੱਕ ਦੂਜੇ ਦਾ ਹੌਸਲਾ ਹੀ। ਰਾਤ ਨੂੰ ਦੋ ਵਜੇ ਟਰਾਲੀ ਕਦੀ ਬੈਕ ਖਿੱਚ, ਕਦੀ ਗਾਂਹ ਕਰ, ਕਦੀ ਟਾਇਰਾਂ ਥੱਲੇ ਮਿੱਟੀ ਕੱਢ, ਕਦੀ ਜੈਕ ਲਾ, ਕਰ ਕਰਾ ਕੇ ਹੀ ਰਾਤ ਨੂੰ ਦੋ ਵਜੇ ਟਰਾਲੀ ਅਸੀਂ ਕੱਢ ਲਈ। ਇਹ ਹੁੰਦੀ ਆ ਹੌਸਲੇ ਦੀ ਗੱਲ, ਯਾਰੀ ਦੀ ਗੱਲ। ਤੇ ਇੱਕ ਹੁੰਦੀ ਨੈਗੇਟਿਵਿਟੀ। ਉਹ ਮੈਂ ਤੁਹਾਨੂੰ ਬੰਦਾ ਦਿਖਾਉਣਾ ਸਾਡਾ ਆਹ ਵਾਲਾ। ਕੱਲ ਪਰਸੋਂ ਅਸੀਂ ਮੋਟਰ ਤੇ ਗੇੜਾ ਮਾਰਨ ਗਏ ਤੇ ਸਪਲੈਂਡਰ ਦਾ ਉਹ ਪਲੱਗ ਖਰਾਬ ਸੀ ਤੇ ਉਹ ਥੋੜਾ ਢਿੱਲਾ ਹੀ, ਮੋਟਰਸਾਈਕਲ ਬੰਦ ਹੋ ਗਿਆ ਰਾਹ 'ਚ। ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਮੈਨੂੰ ਲੱਗਦਾ ਆਪਣੀ ਟੈਂਕੀ 'ਚ ਕਿਸੇ ਨੇ ਮਿੱਟੀ ਪਾਤੀ ਲੱਗਦੀ ਆ, ਇਹ ਤਾਂ ਨਹੀਂ ਸਟਾਰਟ ਹੋਣ। ਇਹ ਬੰਦਾ ਕਹਿੰਦਾ ਹਾਂ, ਕਹਿੰਦਾ ਹਾਂ ਸੱਚੀ ਕਿਸੇ ਨੇ ਕਹਿੰਦਾ ਮਿੱਟੀ ਪਾਤੀ ਵਿੱਚ, ਤੇ ਉਹ ਢਿੱਲਾ ਸੀਗਾ ਪਲੱਗ। ਯਾਨੀ ਕਿ ਇਹ ਬੰਦਾ ਸਾਡਾ ਇਦਾਂ ਦਾ, ਜੇ ਕੋਈ ਮਾੜਾ ਜਿਹਾ ਕੁਛ ਹੋ ਜਾਵੇ ਨਾ, ਇਹਨੇ ਕਹਿਣਾ ਬਸ ਦੁਨੀਆ ਹੀ ਖਤਮ ਆ। ਇੰਨਾ ਨੈਗੇਟਿਵਿਟੀ ਨਾਲ ਭਰਿਆ ਬੰਦਾ ਉਹ, ਪਰ ਹੈਗਾ ਉਹਦਾ ਕਾਰੀਗਰ ਆ। ਸੋ ਦਿਨ ਅੱਜ ਪੂਰਾ ਓਕੇ ਰਿਪੋਰਟ ਆ। ਇੱਧਰ ਗਾਚਾ ਵੱਢ ਰਹੇ ਆ ਬੰਦੇ, ਵਿਹਲੇ ਹੀ ਆ ਅੱਜ ਮੈਨੂੰ ਲੱਗਦਾ। ਸਵੇਰ ਦਾ ਕੁਛ ਕੀਤਾ ਮੁੰਡਿਓ ਕਿ ਨਹੀਂ? ਹੈਂ, ਚਲੋ ਖਿੱਚ ਦਿਓ ਕੰਮ। ਤੇ ਆ ਆਪਣੀ ਹੁਣ ਕਮਾਦ ਦੀ ਸਫਾਈ ਦੇਖੋ, ਦੋ ਤਿੰਨ ਵਾਰੀ ਨਗਾਤੀ ਆ ਆਪਾਂ, ਰੇਜਰ ਦੋ ਤਿੰਨ ਵਾਰੀ ਨਗਾਤਾ, ਸੋਹਣਾ ਹੋ ਗਿਆ ਹੁਣ। ਤੇ ਪਹਿਲੋਂ ਭਗੋਲਾ ਇੱਕ ਵਾਰੀ ਫਰਾਤਾ ਸੀ, ਫਿਰ ਪਾਣੀ ਛੱਡ ਕੇ ਖਾਦ ਖੂਦ ਪਾ ਕੇ ਕੋਰਾਜਨ ਕਰਕੇ ਹੁਣ ਮਿੱਟੀ ਲਾਤੀ ਆ ਇਹਨੂੰ ਤੇ ਓਕੇ ਰਿਪੋਰਟ ਆ ਕੰਮ ਹੁਣ। ਇਹ ਆਪਣਾ ਸੀਗਾ ਬੀਜਮਾ ਪਚਾਸੀ, ਜਿਹੜਾ ਉਧਰ ਸ਼ੁਰੂ ਜਿੱਥੇ ਬਣਾਈ ਕੀਤੀ ਉਹ ਆਪਣਾ ਸੀਗਾ ਮੋਢਾ ਸੀਗਾ ਉਹ।